ਸਤਿ ਸ੍ਰੀ ਅਕਾਲ। ਹਾਜ਼ਰ ਹੋਇਆ ਇੱਕ ਵਾਰੀ ਫਿਰ ਤੋਂ ਗੁਰੂ ਅੰਗਦ ਦੇਵ ਵੈਟਰਨਰੀ ਅਤੇ ਐਨੀਮਲ ਸਾਇੰਸਜ਼ ਯੂਨੀਵਰਸਿਟੀ ਦਾ ਲੜੀਵਾਰ ਪੋਡਕਾਸਟ ਲੈ ਕੇ। ਹਰ ਵਾਰ ਦੀ ਤਰ੍ਹਾਂ ਇਸ ਵਾਰ ਵੀ ਇੱਕ ਨਵਾਂ ਵਿਸ਼ਾ ਲੈ ਕੇ ਹਾਜ਼ਰ ਹੋਇਆ ਹਾਂ। ਜਿਹੜਾ ਅੱਜ ਦਾ ਸਾਡਾ ਜਿਹੜਾ ਵਿਸ਼ਾ ਹੈਗਾ, ਉਹ ਹੈ ਯੂਨੀਵਰਸਿਟੀ ਦੇ ਪਸ਼ੂ ਆਹਾਰ ਵੱਲੋਂ ਹੁਣੇ-ਹੁਣੇ ਵਿਕਸਿਤ ਕੀਤਾ ਗਿਆ ਫੋਰਟੀਫਾਈਡ ਡੇਅਰੀ ਪ੍ਰੀਮਿਕਸ ਬਾਰੇ। ਸੋ ਇਸ ਵਿਸ਼ੇ ਦੇ ਉੱਤੇ ਗੱਲਬਾਤ ਕਰਨ ਲਈ ਸਾਡੇ ਨਾਲ ਅੱਜ ਪਸ਼ੂ ਆਹਾਰ ਵਿਭਾਗ ਦੇ ਮੁਖੀ ਡਾਕਟਰ ਜਸਪਾਲ ਸਿੰਘ ਹੁੰਦਲ ਜੀ ਸ਼ਾਮਲ ਹੋਏ ਨੇ। ਡਾਕਟਰ ਸਾਹਿਬ, ਤੁਹਾਡਾ ਪ੍ਰੋਗਰਾਮ ਸਵਾਗਤ ਕਰਦਾ ਜੀ।
ਧੰਨਵਾਦ ਜੀ।
ਡਾਕਟਰ ਸਾਹਿਬ, ਸਭ ਤੋਂ ਪਹਿਲਾਂ ਜੇ ਮੈਂ ਗੱਲ ਕਰਾਂ ਵੀ ਜੇ ਸਾਡੇ ਪਸ਼ੂ ਪਾਲਕ ਵੀਰਾਂ ਦੀ ਜਾਣਕਾਰੀ ਹੇਤੂ ਵੀ ਡੇਅਰੀ ਪ੍ਰੀਮਿਕਸ ਕੀ ਹੁੰਦਾ, ਕਿਉਂਕਿ ਸਾਡੇ ਜਿਹੜੇ ਪਸ਼ੂ ਪਾਲਕ ਵੀਰ ਹੈ ਉਹ ਮਿਨਰਲ ਮਿਕਸਰ ਤੇ ਹੁਣ ਬਾਈਪਾਸ ਫੈਟ ਤੋਂ ਭਲੀ ਭਾਂਤੀ ਜਾਣੂ ਹੋ ਗਏ ਨੇ, ਬਟ ਇਹ ਡੇਅਰੀ ਪ੍ਰੀਮਿਕਸ ਹੁਣ ਨਵਾਂ ਜਿਹਾ ਸ਼ਬਦ ਆਉਣਾ ਸ਼ੁਰੂ ਹੋਇਆ।
ਜੀ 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 ਦੱਸੋ, ਜਿਹੜੀਆਂ ਆਪਾਂ ਕਹਿ ਲਈਏ ਕਿ ਜਿਹੜੇ ਸਾਡੇ ਦੁਧਾਰੂ ਦੁੱਧ ਵੱਧ ਦਿੰਦੇ ਹੈਗੇ ਆ, ਉਹਨਾਂ ਦੀਆਂ ਜਿਹੜੀਆਂ ਧਾਤਾਂ ਦੀਆਂ ਪ੍ਰਤੀ ਜਿਹੜੀਆਂ ਲੋੜਾਂ ਹੈਗੀਆਂ, ਉਹ ਆਮ ਜਿਹੜਾ ਮਿਨਰਲ ਮਿਕਸਚਰ ਤੋਂ ਪੂਰੀਆਂ ਨਹੀਂ ਹੁੰਦੀਆਂ, ਜਾਂ ਕੁਛ ਹੋਰ ਤੱਤ ਵੀ ਜਿਹੜੇ ਚਾਹੀਦੇ ਹੁੰਦੇ, ਪਰ ਉਹ ਆਮ ਮਿਨਰਲ ਮਿਕਸਚਰ ਤੋਂ ਪੂਰੇ ਨਹੀਂ ਹੁੰਦੇ।
ਜੀ ਜੀ ਜੀ
ਉਹਦੇ ਕਰਕੇ ਜਿਹੜਾ ਹੈਗਾ ਆ ਇੱਕ ਖਾਸ ਤਰ੍ਹਾਂ ਦਾ ਜਿਹੜਾ ਛੋਟੀਆਂ ਧਾਤਾਂ ਦਾ ਮਿਸ਼ਰਣ ਬਣਾਇਆ ਜਾਂਦਾ ਹੈਗਾ, ਜਿਹਨੂੰ ਅਸੀਂ ਡੇਅਰੀ ਪ੍ਰੀਮਿਕਸ ਕਹਿੰਦੇ ਹੈਗੇ ਆ।
ਜੀ।
ਔਰ ਬਹੁਤ ਸਾਰੀਆਂ ਕੰਪਨੀਆਂ ਇਹ ਮਾਰਕੀਟ ਦੇ ਵਿੱਚ ਇਹਨੂੰ ਵੇਚ ਰਹੀਆਂ ਹੈਗੀਆਂ। ਹਰੇਕ ਨੇ ਆਪਣੇ ਆਪਣੇ ਹਿਸਾਬ ਨਾਲ ਕੰਪੋਜੀਸ਼ਨ ਬਣਾਈ ਹੈਗੀ ਆ।
ਜੀ।
ਇਹ ਨਿਰਭਰ ਕਰਦਾ ਕਿ ਪਸ਼ੂ ਦਾ ਦੁੱਧ ਦਾ ਉਤਪਾਦਨ ਕਿੰਨਾ ਹੈਗਾ, ਪਸ਼ੂ ਦੀ ਜਿਹੜੀ ਹੈਗੀ ਆ ਉਹਦੀ ਬਾਡੀ weight ਕਿੰਨਾ ਹੈਗਾ, ਉਹਦੇ ਹਿਸਾਬ ਨਾਲ ਅਸੀਂ ਗੱਲ ਕਰਦੇ ਹੈਗੇ ਆ।
ਜੀ। ਜੀ।
ਪਰ ਜਿਹੜਾ ਜਿਹੜੀ ਪ੍ਰੀਮਿਕਸ ਆ, ਜੇ ਆਪਾਂ ਮੋਟੇ ਤੌਰ ਤੇ ਕਹੀਏ ਕਿਸਾਨ ਵੀਰਾਂ ਦੇ ਲਈ ਬਹੁਤੇ ਸ਼ਬਦ ਨਾ ਵਰਤੀਏ, ਤੇ ਆਮ ਤੌਰ ਦੇ ਉੱਤੇ ਜਿਹੜਾ ਧਾਤਾਂ ਤੇ ਵਿਟਾਮਿਨ ਦਾ ਇੱਕ ਮਿਸ਼ਰਣ ਹੀ ਹੈਗਾ ਆ ਛੋਟੀਆਂ ਲਘੂ ਧਾਤਾਂ ਨਾਲ, ਜਿਹੜਾ ਕਿ ਪਸ਼ੂ ਨੂੰ ਦੁੱਧ ਵੱਧ ਦੇਣ ਲਈ, ਸਮੇਂ ਸਿਰ ਰਹਿਣ ਲਈ, ਪ੍ਰਜਨਨ ਦੇ ਵਿੱਚ ਤੇ ਵਿਕਾਸ ਦੇ ਵਿੱਚ ਮਦਦਗਾਰ ਸਾਬਤ ਹੁੰਦਾ ਹੈ।
ਜੀ ਜੀ। ਕਹਿਣ ਤੋਂ ਭਾਵ ਜਿਹੜੀਆਂ ਸੂਖਮ ਸੂਖਮ ਜਿਹੜੇ ਖੁਰਾਕੀ ਤੱਤ ਨੇ ਵੀ ਉਹਨਾਂ ਦਾ ਇੱਕ ਮਿਸ਼ਰਣ ਬਣਿਆ ਹੁੰਦਾ ਵੀ ਜਿਹੜਾ ਵਧੇਰੇ ਦੁੱਧ ਦੇਣ ਵਾਲੇ ਪਸ਼ੂ ਪਾਲਕ ਵੀਰ ਆਪਣੇ ਪਸ਼ੂਆਂ ਨੂੰ ਦੇ ਸਕਦੇ ਨੇ ਉਹਨਾਂ ਨੂੰ।
ਜੀ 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 ਜੀ
ਡਾਕਟਰ ਸਾਹਿਬ, ਜਿਹੜਾ ਆਪਾਂ ਵਿਕਸਿਤ ਕੀਤਾ ਹੈਗਾ ਫੋਰਟੀਫਾਈਡ ਡੇਅਰੀ ਪ੍ਰੀਮਿਕਸ, ਉਹਦੇ ਵਿੱਚ ਆਪਾਂ ਕਿਹੜੇ ਕਿਹੜੇ ਸੂਖਸ਼ਮ ਤੱਤ ਜਿਹੜੇ ਵਰਤੇ ਹੈਗੇ ਆ ਜਾਂ ਵਿਟਾਮਿਨ ਵਰਤੇ ਆ, ਉਹਨਾਂ ਬਾਰੇ ਵੀ ਥੋੜ੍ਹੀ ਜਾਣਕਾਰੀ ਦਿਓ।
ਜੀ ਸੋ ਜਿਹੜਾ ਆਪਣਾ ਇੱਥੇ ਯੂਨੀਵਰਸਿਟੀ ਵੱਲੋਂ ਐਤਕੀ ਕਿਸਾਨ ਮੇਲੇ ਦੇ ਉੱਤੇ ਜਿਹੜਾ ਫੋਰਟੀਫਾਈਡ ਡੇਅਰੀ ਪ੍ਰੀਮਿਕਸ ਨੂੰ ਲਾਂਚ ਕੀਤਾ ਹੈਗਾ ਕਿਸਾਨ ਵੀਰਾਂ ਦੇ ਲਈ, ਕਿਉਂਕਿ ਅਸੀਂ ਦੇਖਿਆ ਕਿ ਮਾਰਕੀਟ ਦੇ ਬਹੁਤ ਬਹੁਤ ਮਹਿੰਗੇ ਰੇਟ ਦੇ ਉੱਤੇ ਜੋ ਕੰਪਨੀ ਵਾਲੇ ਦੇ ਰਹੇ ਸੀਗੇ, ਸੋ ਅਸੀਂ ਬੜੇ ਹੀ ਉਹਦੇ ਮੁਕਾਬਲੇ ਸਸਤੇ ਤੇ ਜਿਹੜਾ ਸਹੀ ਜਾਂ ਢੁਕਵੇਂ ਉਚਿਤ ਰੇਟ ਦੇ ਉੱਤੇ ਅਸੀਂ ਇਹ ਲਾਂਚ ਕੀਤਾ।
ਜੀ ਜੀ।
ਇਹਦੇ ਵਿੱਚ ਦਸ ਪੰਜ ਲਘੂ ਧਾਤਾਂ ਹੈਗੀਆਂ ਜਿਹੜੀਆਂ ਕਿ ਪਸ਼ੂ ਨੂੰ ਸਭ ਤੋਂ ਵੱਧ ਲੋੜੀਂਦੀਆਂ ਹੈਗੀਆਂ ਤੇ ਸਭ ਤੋਂ ਵੱਧ ਇਹਨਾਂ ਦੀ ਪਸ਼ੂ ਦੇ ਅੰਦਰ ਘਾਟ ਆਉਂਦੀ ਆ।
ਜੀ ਘਾਟ ਆਉਂਦੀ। ਜੀ
ਪੰਜਾਂ ਧਾਤਾਂ ਦੇ ਵਿੱਚ ਜੇ ਮੁੱਖ ਤੌਰ ਤੇ ਮੈਂ ਗੱਲ ਕਰਾਂ ਤੇ ਜ਼ਿੰਕ ਹੈ ਸਾਡਾ, ਦੂਜੇ ਨੰਬਰ ਤੇ ਕਾਪਰ, ਤੀਜੇ ਨੰਬਰ ਦੇ ਉੱਤੇ ਮੈਗਜ਼ੀਨ ਹੈ, ਚੌਥੇ ਨੰਬਰ ਤੇ ਦੱਸੋ ਜਿਹੜਾ ਹੈਗਾ ਇਹਦੇ ਵਿੱਚ ਆਇਓਡੀਨ ਤੇ ਪੰਜਵੇਂ ਨੰਬਰ ਦੇ ਉੱਤੇ ਕੋਬਾਲਟ।
ਜੀ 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 ਜੀ
ਸੋ ਪੰਜ ਲਘੂ ਧਾਤਾਂ ਜੋ ਸਭ ਤੋਂ ਵੱਧ ਸਾਡੇ ਦੁੱਧ ਵਾਲੇ ਪਸ਼ੂ ਨੂੰ ਲੋੜੀਂਦੀਆਂ ਹੈਗੀਆਂ ਔਰ ਜਿਹਦੀ ਅਮੂਮਨ ਘਾਟ ਆ ਜਾਂਦੀ ਹੈਗੀ ਆ, ਉਹ ਧਾਤਾਂ ਅਸੀਂ ਪਾਈਆਂ।
ਜੀ ਜੀ
ਨਾਲ ਹੀ ਅਸੀਂ ਦੱਸ ਇਹਦੇ ਵਿੱਚ ਵਿਟਾਮਿਨ ਏ ਤੇ ਵਿਟਾਮਿਨ ਡੀ ਇਹ ਦੋਨੇ ਚੀਜ਼ਾਂ ਪਾਈਆਂ ਹੈਗੀਆਂ ਤੇ ਬਾਇਓਟਿਨ ਜਿਹੜੀ ਕਿ ਆਮ ਤੌਰ ਤੇ ਸਾਡੇ ਕਿਸਾਨ ਵੀਰਾਂ ਨੂੰ ਮਾਰਕੀਟ ਵਿੱਚ ਮਿਲਦੀ ਨਹੀਂ ਹੈਗੀ, ਪਰ ਜੇ ਸਾਡੀ ਇਹ ਉਚਿਤ ਮਾਤਰਾ ਵਿੱਚ ਵਰਤਣ ਤੇ ਉਹਦੀਆਂ ਲੋੜਾਂ ਇੱਥੋਂ ਪੂਰੀਆਂ ਹੋ ਜੂਗੀਆਂ।
ਜੀ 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 ਜੀ।
ਔਰ ਅਸੀਂ ਇਹਨੂੰ ਇਸ ਤਰ੍ਹਾਂ ਡਾਕਟਰ ਜਸਵਿੰਦਰ ਜੀ ਬਣਾਇਆ ਕਿ ਜੇਕਰ ਸਾਡਾ ਕਿਸਾਨ ਵੀਰ ਇਹਨੂੰ ਇਸਤੇਮਾਲ ਕਰਦਾ ਤਾਂ ਤੀਹ ਤੋਂ ਪੈਂਤੀ ਲੀਟਰ ਦੁੱਧ ਦੇਣ ਵਾਲੇ ਪਸ਼ੂ ਦੀਆਂ ਇਹਨਾਂ ਧਾਤਾਂ ਪ੍ਰਤੀ ਲੋੜਾਂ ਉਹ ਪੂਰੀਆਂ ਹੋ ਜਾਂਦੀਆਂ।
ਜੀ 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 ਡਾਕਟਰ ਸਾਹਿਬ, ਡਾਕਟਰ ਸਾਹਿਬ ਜਿੱਦਾਂ ਤੁਸੀਂ ਪੰਜ ਲਘੂ ਖਣਿਜ ਦਾ ਨਾਮ ਲਿਆ ਤੇ ਤਿੰਨ ਵਿਟਾਮਿਨ ਦਾ ਨਾਮ ਲਿਆ ਹੈਗਾ, ਮਤਲਬ ਜੇ ਸਾਡੇ ਪਸ਼ੂ ਪਾਲਕ ਵੀਰ ਜੇ ਉਹ ਇਹ ਜਾਣਨਾ ਚਾਹਣ ਕਿ ਇਹ ਪੱਠਿਆਂ ਤੋਂ ਨਹੀਂ ਮਿਲਦੇ, ਜੇ ਘੱਟ ਮਿਲਦੇ ਆ, ਵੀ ਜੇ ਇਹਨਾਂ ਦੀ ਘਾਟ ਆ ਜੇ ਤਾਂ ਕੀ ਹੋ ਜਾਊਗਾ?
ਜੀ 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 ਜੀ। ਸੋ ਇੱਦਾਂ ਹੁੰਦਾ ਕਿ ਜਿਹੜੀ ਇਹ ਸਾਰੇ ਆਪਣੀਆਂ ਧਾਤਾਂ ਹੈਗੀਆਂ ਜੀ, ਇਹਨਾਂ ਦੇ ਆਪਣੇ ਆਪਣੇ ਸਰੀਰ ਦੇ ਵਿੱਚ ਜਿਹੜਾ ਹੈਗਾ ਕਹਿ ਲਈਏ ਫੰਕਸ਼ਨ ਹੈਗੇ ਆ, ਇੱਕ ਉਹਨਾਂ ਦੇ ਰੋਲ ਹੈਗਾ ਆ ਅਦਾ ਕਰਦੇ ਸਰੀਰ ਦੇ ਵਿੱਚ।
ਜੀ ਜੀ
ਜੇ ਮੈਂ ਜ਼ਿੰਕ ਦੀ ਗੱਲ ਕਰਾਂ, ਜ਼ਿੰਕ ਜਿਹੜਾ ਆ ਪਸ਼ੂ ਦੀ ਚਮੜੀ ਜਿਹੜੀ ਹੈਗੀ ਆ, ਸਾਡੀ ਵੀ ਜਿਹੜੀ ਚਮੜੀ ਆ ਉਹਦੇ ਲਈ ਜ਼ਰੂਰੀ ਹੈਗਾ।
ਜੀ ਜੀ
ਫਿਰ ਇਹ ਜਿਹੜਾ ਰੋਗ ਰਹਿਤਾ ਪ੍ਰਦਾਨ ਕਰਦਾ ਹੈਗਾ, ਇਮਿਊਨਿਟੀ ਪ੍ਰਦਾਨ ਕਰਦਾ, ਬਹੁਤ ਸਾਰੇ ਜਿਹੜੇ ਅੰਜਾਈਮ ਆ ਸਾਡੇ ਸਰੀਰ ਦੇ ਵਿੱਚ ਉਹਦਾ ਇਹ ਹਿੱਸਾ ਹੈਗਾ, ਖੁਰਾਂ ਦੇ ਲਈ ਵੀ ਲੋੜੀਂਦਾ ਹੈਗਾ।
ਇਮਿਊਨਿਟੀ ਜੀ ਜੀ ਜੀ
ਸੋ ਦੂਜੇ ਨੰਬਰ ਦੇ ਉੱਤੇ ਜੇ ਮੈਂ ਗੱਲ ਕਰਾਂ ਕਾਪਰ ਦੀ, ਤੇ ਕਾਪਰ ਹੀਮੋਗਲੋਬਿਨ ਜਿਹੜਾ ਹੈਗਾ ਉਹ ਲਈ ਬੜਾ ਜ਼ਰੂਰੀ ਚਾਹੀਦਾ।
ਬਣਾਉਣ ਜੀ ਜੀ
ਦੂਜੇ ਨੰਬਰ ਦੇ ਉੱਤੇ ਜਿਹੜਾ ਕਾਪਰ ਹੈਗਾ ਉਹ ਜਿਹੜਾ ਆਪਾਂ ਨੂੰ ਪਤਾ ਜਿਹੜੀ ਉਹ ਉੱਨ ਹੈਗੀ ਆ ਜਾਂ ਜਿਹੜੇ ਵਾਲ ਆ ਸਰੀਰ 'ਤੇ ਉਹਨਾਂ ਲਈ ਵੀ ਲੋੜੀਂਦਾ ਹੈਗਾ।
ਜੀ
ਕਾਪਰ ਵੀ ਜਿਹੜਾ ਹੈਗਾ ਉਹ ਇਹ ਤੋਂ ਇਲਾਵਾ ਹੋਰ ਵੀ ਕਈ ਸਾਰੇ ਅੰਜਾਈਮ ਦੇ ਵਿੱਚ ਸਰੀਰ ਦੇ ਵਿੱਚ ਲੋੜੀਂਦਾ ਹੁੰਦਾ।
ਜੀ
ਤੀਜੇ ਨੰਬਰ 'ਤੇ ਅਸੀਂ ਮੈਗਜ਼ੀਨ ਦੀ ਗੱਲ ਕਰਦੇ ਹਾਂ ਤਾਂ ਉਹ ਜਿਹੜੀਆਂ ਆਪਾਂ ਕਹਿ ਲਈਏ ਹੱਡੀਆਂ ਜਾਂ ਕਾਰਟੀਲੇਜ ਲਈ ਉਹ ਵੀ ਰੋਗ ਰਹਿਤਾ ਲਈ ਜਿਹੜਾ ਸਰੀਰ ਦੇ ਵਿੱਚ ਬੜਾ ਚਾਹੀਦਾ ਹੈਗਾ।
ਹੂੰ ਜੀ
ਔਰ ਉਹ ਕਾਰਬੋਹਾਈਡਰੇਟ ਅਤੇ ਫੈਟ ਦੇ ਜਿਹੜਾ ਮੈਟਾਬੋਲਿਜ਼ਮ ਜਾਂ ਕਹਿ ਲਈਏ ਆਪਾਂ ਕਿ ਉਹਦੇ ਜਿਹੜੀਆਂ ਢਾਹ ਸਾਰੂ ਕਿਰਿਆਵਾਂ ਆ ਉਹਦਾ ਲਈ ਵੀ ਲੋੜੀਂਦਾ ਹੁੰਦਾ ਜੀ।
ਉਹਨਾਂ ਵੀ ਹਿੱਸਾ ਹੁੰਦਾ ਜੀ।
ਇਸੇ ਤਰ੍ਹਾਂ ਹੀ ਜਿਹੜਾ ਆਇਓਡੀਨ ਆਪਾਂ ਸਾਰਿਆਂ ਨੂੰ ਪਤਾ ਆ, ਥਾਇਰੋਇਡ ਜਿਹੜਾ ਹਾਰਮੋਨ ਆ ਉਹਦੇ ਲਈ ਲੋੜੀਂਦਾ ਹੋਣ ਕਰਕੇ ਜਿਹੜਾ ਪਸ਼ੂ ਦੀ ਗਰੋਥ ਜਿਹੜੀ ਆਪਾਂ ਕਹਿ ਲਈਏ ਵਾਧਾ ਵਿਕਾਸ ਉਹਦੇ ਲਈ ਚਾਹੀਦਾ ਹੈਗਾ।
ਬਿਲਕੁਲ ਜੀ
ਔਰ ਸਰੀਰ ਦੇ ਵਿੱਚ ਢਾਹੂ ਸਾਰੂ ਕਿਰਿਆਵਾਂ ਜਿਹਨੂੰ ਮੈਟਾਬੋਲਿਜ਼ਮ ਦੇ ਨਾਂ ਨਾਲ ਜਾਣਿਆ ਜਾਂਦਾ, ਸੋ ਉਹਨਾਂ ਲਈ ਵੀ ਲੋੜੀਂਦਾ ਹੈਗਾ।
ਜੀ
ਇਸੇ ਤਰ੍ਹਾਂ ਜਿਹੜਾ ਕੋਬਾਲਟ ਹੈਗਾ ਡਾਕਟਰ ਸਾਹਿਬ, ਇਹ ਪਸ਼ੂ ਦੇ ਜਿਹੜਾ ਪੇਟ ਆ ਉਹਦੇ ਵਿੱਚ ਵਿਟਾਮਿਨ ਬੀ ਬਾਰਾਂ ਬਣਾਉਣ ਲਈ ਚਾਹੀਦਾ।
ਜੀ
ਵਿਟਾਮਿਨ ਬੀ ਬਾਰਾਂ ਆਪਣੇ ਤੌਰ 'ਤੇ ਹੀ ਪਸ਼ੂ ਦੇ ਸਰੀਰ ਦੇ ਵਿੱਚ ਬਹੁਤ ਸਾਰੇ ਜਿਹੜੀ ਆ ਰੋਲ ਅਦਾ ਕਰਦਾ ਹੈਗਾ, ਸੋ ਉਹਦੇ ਲਈ ਲੋੜੀਂਦਾ ਹੈਗਾ।
ਜੀ
ਇਸੇ ਤਰ੍ਹਾਂ ਵਿਟਾਮਿਨ ਏ ਸਾਡੇ ਕਿਸਾਨ ਵੀ ਜਿਹੜੇ ਆਮ ਤੌਰ 'ਤੇ ਹੀ ਪਾਉਂਦੇ ਹੈਗੇ ਆ, ਸੋ ਵਿਟਾਮਿਨ ਏ ਦੀ ਜੇ ਗੱਲ ਕਰੀਏ ਤਾਂ ਉਹ ਵੀ ਜਿਹੜਾ ਆ ਰੌਸ਼ਨੀ ਲਈ ਚਾਹੀਦਾ ਆ, ਪਸ਼ੂਆਂ ਦੇ ਪ੍ਰਜਨਨ ਲਈ ਚਾਹੀਦਾ ਹੈਗਾ।
ਜੀ ਜੀ
ਔਰ ਇਹ ਸਰੀਰ ਦੇ ਵਿੱਚ ਤੁਸੀਂ ਕਹਿ ਲਓ ਕਿ ਹਰ ਤਰ੍ਹਾਂ ਦੀ ਇਹ ਚੀਜ਼ਾਂ ਲਈ ਲੋੜੀਂਦਾ ਹੈਗਾ ਔਰ ਇਹਦੇ ਨਾਲ ਇਮਿਊਨਿਟੀ ਵਿੱਚ ਵੀ ਇਹਦਾ ਬਹੁਤ ਰੋਲ ਹੈਗਾ।
ਜੀ ਬਿਲਕੁਲ ਬਿਲਕੁਲ
ਇੱਦਾਂ ਹੀ ਡਾਕਟਰ ਸਾਹਿਬ ਵਿਟਾਮਿਨ ਡੀ ਆ, ਸਾਨੂੰ ਪਤਾ ਕੈਲਸ਼ੀਅਮ ਅਤੇ ਫਾਸਫੋਰਸ ਉਹਨਾਂ ਦਾ ਜਿਹੜਾ ਆ ਸਰੀਰ ਦੇ ਵਿੱਚ ਜਿਹੜੀ ਉਹਦੀ ਪਸ਼ੂ ਦਾ ਪੇਟ ਆ ਉਹਦੇ ਵਿੱਚੋਂ ਜੇ ਉਹਨੇ ਜਜ਼ਬ ਹੋਣਾ ਆ, ਐਬਜ਼ੌਰਬ ਹੋਣਾ, ਅਤੇ ਉਹਦੇ ਲਈ ਵੀ ਉਹ ਲੋੜੀਂਦਾ ਹੈਗਾ ਜੀ।
ਜੀ ਬਿਲਕੁਲ ਜੀ ਵਿਟਾਮਿਨ ਡੀ ਜੀ
ਔਰ ਹੱਡੀਆਂ ਨੂੰ ਮਜ਼ਬੂਤੀ ਪ੍ਰਦਾਨ ਕਰਦਾ ਕਹਿ ਲਈਏ, ਅਤੇ ਜਿਹੜੀਆਂ ਹੈਗੀਆਂ ਆ ਮਸਲ ਹੈਗਾ ਜੀ ਉਹਨੂੰ ਮਤਲਬ ਸਟਰੈਂਥ ਦਿੰਦਾ, ਉਹਨੂੰ ਤਾਕਤ ਦਿੰਦਾ ਹੈਗਾ।
ਬਿਲਕੁਲ ਬਾਇਓਟਿਨ ਜੀ
ਔਰ ਬਾਇਓਟਿਨ ਜਿਹੜਾ ਹੈਗਾ ਇਹ ਹਰੇਕ ਸਾਡੇ ਕਿਸਾਨ ਵੀਰ ਨੂੰ ਹੁਣ ਇਸ ਲਈ ਪਤਾ ਕਿ ਖੁਰਾਂ ਲਈ ਬੜਾ ਜ਼ਰੂਰੀ ਹੈਗਾ।
ਜੀ
ਸੋ ਜੇਕਰ ਇਹਨਾਂ ਸਾਰੀਆਂ ਚੀਜ਼ਾਂ ਦੀ ਘਾਟ ਹੋ ਜਾਂਦੀ ਆ, ਖੁਰਾਂ ਨਾਲ ਸੰਬੰਧਿਤ, ਪ੍ਰਜਨਨ ਨਾਲ ਸੰਬੰਧਿਤ, ਵਾਧੇ ਦੇ ਵਿਕਾਸ ਨਾਲ ਸੰਬੰਧਿਤ, ਹੀਮੋਗਲੋਬਿਨ ਨਾਲ ਸੰਬੰਧਿਤ, ਸੋ ਇਹ ਸਾਰੀਆਂ ਬਹੁਤ ਸਾਰੀਆਂ ਅਲਾਮਤਾਂ ਸਾਡੇ ਕਿਸਾਨ ਵੀਰ ਆਪਣੇ ਪਸ਼ੂਆਂ ਵਿੱਚ ਜਿਹੜੀਆਂ ਹੈਗੀਆਂ ਉਹ ਨੋਟਿਸ ਕਰਦੇ ਹੈਗੇ ਆ, ਜਾਂ ਕਹਿ ਲਈਏ ਕਿ ਉਹਨਾਂ ਨੂੰ ਆ ਕੇ ਚੁੰਬੜ ਜਾਂਦੀਆਂ, ਜਿਹੜੀਆਂ ਕਿ ਪਸ਼ੂ ਦੇ ਦੁੱਧ ਦੇ ਉਤਪਾਦਨ ਤੇ ਉਹਦਾ ਵਿਕਾਸ ਘਟਾਉਣ ਕਰਕੇ ਜਿਹੜਾ ਨੁਕਸਾਨ ਕਰ ਜਾਂਦੀਆਂ ਸਰੀਰ ਦਾ।
ਜੀ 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 ਡਾਕਟਰ ਸਾਹਿਬ, ਇੱਕ ਚੀਜ਼ ਮੈਂ ਇੱਥੇ ਪੁੱਛਣਾ ਚਾਹਾਂਗਾ ਵੀ ਜਿਹੜੀ ਤੁਸੀਂ ਬਾਇਓਟੀਨ ਦਾ ਨਾਮ ਲਿਆ ਹੈ, ਕੀ ਇਹ ਜਿਹੜੇ ਆਮ ਭਾਸ਼ਾ 'ਚ ਫਾਰਮਰ ਵੀਰ ਇਹਨੂੰ ਵਿਟਾਮਿਨ ਐਚ ਕਹਿੰਦੇ, ਉਹੀ ਉਹੀ ਚੀਜ਼ ਹੈ?
ਜੀ ਜੀ ਬਿਲਕੁਲ, ਜਿਹੜਾ ਵਿਟਾਮਿਨ ਐਚ ਦੇ ਸ਼ਾਇਦ ਸਾਡੇ ਕਿਸਾਨ ਵੀਰ ਕੁਛ ਇੰਜੈਕਸ਼ਨ ਜਾਂ ਟੀਕੇ ਲਾ ਲੈਂਦੇ ਹੈਗੇ ਆ, ਪਰ ਇਹ ਟੀਕੇ ਵਾਲੀ ਗੱਲ ਨਹੀਂ ਹੈਗੀ, ਇਹ ਪਸ਼ੂ ਨੂੰ ਸਾਰਾ ਸਾਲ ਹੀ ਚਾਹੀਦਾ।
ਜੀ ਜੀ ਡਾਕਟਰ ਸਾਹਿਬ।
ਇਸ ਕਰਕੇ ਜੇਕਰ ਇਹ ਪ੍ਰੀਮਿਕਸ ਦੀ ਵਰਤੋਂ ਕਰਦੇ ਰਹਿਣਗੇ ਤਾਂ ਜਿੰਨਾ ਕੁ ਚਾਹੀਦਾ ਹੈਗਾ ਪੰਦਰਾਂ ਮਿਲੀਗ੍ਰਾਮ ਇਹਦੀ ਡੋਜ਼ ਦੇ ਵਿੱਚੋਂ ਲਗਭਗ ਰੋਜ਼ ਦਾ ਮਿਲਦਾ ਰਹਿੰਦਾ।
ਜੀ
ਉਹ ਇੰਨੇ ਨਾਲ ਹੀ ਦਸ ਤੋਂ ਵੀਹ ਮਿਲੀਗ੍ਰਾਮ ਇਹਦੀ ਡੋਜ਼ ਹੁੰਦੀ ਹੈਗੀ ਆ ਵੱਖ-ਵੱਖ ਪਸ਼ੂਆਂ ਦੇ ਉਤਪਾਦਨ ਦੇ ਹਿਸਾਬ ਨਾਲ, ਔਰ ਪੰਦਰਾਂ ਮਿਲੀਗ੍ਰਾਮ ਇਹਦੀ ਸਾਡੇ ਵਾਲੀ ਡੋਜ਼ ਚੋਂ ਮਿਲ ਜਾਣਾ ਹੈਗਾ।
ਜੀ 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 ਜੀ
ਔਰ ਜੋ ਤੁਸੀਂ ਇਹ ਕਹਿ ਲਓ ਕਿ ਪਸ਼ੂ ਨੂੰ ਕੋਈ ਵੀ ਜਿਹੜਾ ਵਿਟਾਮਿਨ ਐਚ ਦਾ ਇੰਜੈਕਸ਼ਨ ਜਾਂ ਕੋਈ ਹੋਰ ਵੀ ਟੀਕਾ ਲਾਉਣ ਦੀ ਜਾਂ ਕੁਛ ਹੋਰ ਵੀ ਸਪੈਸ਼ਲ ਮਹਿੰਗੀ ਚੀਜ਼ ਪਾਉਣ ਦੀ ਲੋੜ ਨਹੀਂ ਹੈਗੀ, ਕਿਉਂਕਿ ਇਸੇ ਦੇ ਵਿੱਚੋਂ ਹੀ ਜਿਹੜਾ ਇੰਨੇ ਸਸਤੇ ਰੇਟਾਂ 'ਤੇ ਉਪਲਬਧ ਹੋ ਜਾਏਗਾ।
ਲਾਉਣ ਦੀ ਜ਼ਰੂਰਤ ਜ਼ਰੂਰ ਜੀ ਮਿਲ ਜਾਣਾ। ਜੀ ਡਾਕਟਰ ਸਾਹਿਬ।
ਜੀ
ਡਾਕਟਰ ਸਾਹਿਬ, ਜਿੱਦਾਂ ਹੁਣ ਤੁਸੀਂ ਪਾਉਣ ਦੀ ਗੱਲ ਕੀਤੀ ਹੈ, ਤੇ ਜੇ ਆਪਾਂ ਇਹਨੂੰ ਵੰਡ ਦੇ ਵਿੱਚ ਪਾਉਣਾ ਹੋਵੇ ਜਾਂ ਪਸ਼ੂ ਪਾਲਕ ਵੀਰ ਨੇ ਅਲੱਗ-ਅਲੱਗ ਪਸ਼ੂਆਂ ਨੂੰ ਪਾਉਣਾ ਹੋਵੇ ਤਾਂ ਕੀ ਇਹਦੀ ਡੋਜ਼ ਕੀ ਰਹੂਗੀ?
ਜੀ ਬਿਲਕੁਲ ਜੀ, ਇਹ ਦੋ ਤਰੀਕਿਆਂ ਨਾਲ ਅਸੀਂ ਸਾਡੇ ਉਹਦੇ ਪੈਕਟ ਦੇ ਉੱਪਰ ਵੀ ਲਿਖਿਆ ਹੈਗਾ।
ਜੀ।
ਸੋ ਇੱਕ ਤਰੀਕਾ ਹੈਗਾ ਕਿ ਅਸੀਂ ਜਿਹੜਾ ਦਾਣਾ ਬਣਾਉਂਦੇ ਹੈਗੇ ਆ, ਕੁਆਂਟਲ ਦੇ ਵਿੱਚ ਸੌ ਤੋਂ ਡੇਢ ਸੌ ਗ੍ਰਾਮ ਪਾ ਦਈਏ, ਉਹ ਸਫੀਸ਼ੀਐਂਟ ਉਚਿਤ ਮਾਤਰਾ 'ਚ ਹੈਗਾ, ਉਹ ਪਸ਼ੂ ਦੀਆਂ ਲੋੜਾਂ ਪੂਰੀਆਂ ਕਰ ਦਿੰਦਾ।
ਵੰਡ ਜੀ ਜੀ ਜੀ
ਔਰ ਸਾਡੇ ਅਗਾਂਹ ਵਧੂ ਕਿਸਾਨ ਵੀਰ ਬਹੁਤ ਸਾਰੇ ਜਿਹੜੇ ਆ ਇਸ ਵੇਲੇ ਟੌਪ ਡਰੈਸਿੰਗ ਉਹਨਾਂ ਨੇ ਸ਼ੁਰੂ ਕਰ ਦਿੱਤੀ ਆ ਕਿ ਹਰੇਕ ਪਸ਼ੂ ਨੂੰ ਅਲੱਗ-ਅਲੱਗ ਪਾਉਣਾ ਪਸੰਦ ਕਰਦੇ ਆ, ਉਹਦੇ 'ਚ ਸਾਰਾ ਕੁਛ ਹੀ ਪਾਉਂਦੇ ਆ।
ਜੀ ਬਿਲਕੁਲ ਜੀ ਜੀ
ਸੋ ਜੇਕਰ ਅਸੀਂ ਇੱਦਾਂ ਪਾਉਣਾ ਹੋਵੇ ਤਾਂ ਦਸ ਤੋਂ ਬਾਰਾਂ ਮਿਲੀਗ੍ਰਾਮ ਦੇ ਕਰੀਬ ਜਿਹੜਾ ਹੈਗਾ, ਦਸ ਤੋਂ ਬਾਰਾਂ ਗ੍ਰਾਮ ਜਿਹੜਾ ਪ੍ਰਤੀ ਦਿਨ ਅਸੀਂ ਪਾਉਣਾ ਹੈਗਾ ਆ, ਤਾਂ ਕਿ ਪਸ਼ੂ ਦੀਆਂ ਜਿਹੜੀਆਂ ਇਹਨਾਂ ਧਾਤਾਂ ਪ੍ਰਤੀ, ਇਹਨਾਂ ਵਿਟਾਮਿਨ ਪ੍ਰਤੀ ਲੋੜਾਂ ਪੂਰੀਆਂ ਹੋ ਜਾਣ।
ਜੀ ਜੀ ਡਾਕਟਰ ਸਾਹਿਬ, ਤੇ ਡਾਕਟਰ ਸਾਹਿਬ ਜੀ ਨੇ ਬਹੁਤ ਵਧੀਆ ਤਰੀਕੇ ਨਾਲ ਆਪਾਂ ਨੂੰ ਦੱਸਿਆ ਵੀ ਇਹ ਜੇ ਵੰਡ 'ਚ ਪਾਉਣਾ ਹੋਵੇ ਤੇ ਜਾਂ ਜੇ ਟੌਪ ਡਰੈਸਿੰਗ ਕਰਨੀ ਹੋਵੇ ਤਾਂ ਆਪਾਂ ਇਸ ਡੇਅਰੀ ਪ੍ਰੀਮਿਕਸ ਦੀ ਕਰ ਸਕਦੇ ਹੈਗੇ ਆ। ਹੁਣ ਡਾਕਟਰ ਸਾਹਿਬ, ਸਾਡੇ ਪਸ਼ੂ ਪਾਲਕ ਵੀਰਾਂ ਨੂੰ ਇਹ ਵੀ ਦੱਸ ਦਿਓ ਵੀ ਜਿਹੜਾ ਇਹ ਆਪਾਂ ਫੋਰਟੀਫਾਈਡ ਡੇਅਰੀ ਪ੍ਰੀਮਿਕਸ ਲਾਂਚ ਕੀਤਾ ਵੀ ਇਹਦੀ ਉਪਲਬਧਤਾ ਕਿੱਥੇ-ਕਿੱਥੇ ਹੈਗੀ ਹੈ ਤੇ ਮੌਜੂਦਾ ਸਮੇਂ 'ਚ ਇਹਦਾ ਕੀ ਰੇਟ 'ਚ ਹੈਗਾ?
ਜੀ ਜੀ ਸੋ ਜਿਹੜਾ ਇਹ ਸਾਡਾ ਫੋਰਟੀਫਾਈਡ ਡੇਅਰੀ ਪ੍ਰੀਮਿਕਸ ਹੈਗਾ, ਇਹ ਕਿਸਾਨ ਵੀਰਾਂ ਲਈ ਹੀ ਲਾਂਚ ਕੀਤਾ ਗਿਆ।
ਜੀ।
ਇਹਦੀ ਅਸੀਂ ਬਹੁਤ ਘੱਟ ਰੇਟ ਦੋ ਸੌ ਵੀਹ ਰੁਪਏ ਕਿੱਲੋ ਰੱਖਿਆ।
ਜੀ।
ਇੱਕ ਤਾਂ ਇਹਦੀ ਅਸੀਂ ਪੈਕਿੰਗ ਇੱਕ ਕਿੱਲੋ ਦੀ ਰੱਖੀ ਆ, ਕਿਉਂਕਿ ਜਿਹੜੇ ਮਾਰਕੀਟ ਦੇ ਵਿੱਚ ਉਪਲਬਧ ਆ ਪੱਚੀ ਪੱਚੀ ਕਿੱਲੋ ਦੀ ਪੈਕਿੰਗ ਹੈਗੀ ਆ ਪ੍ਰੀਮਿਕਸਾਂ ਦੀ, ਉਹ ਜਦੋਂ ਪਾਉਣ ਲੱਗਦੇ ਸਾਡੇ ਕਿਸਾਨ ਵੀਰ ਤੇ ਉਹਨਾਂ ਨੂੰ ਕਈ ਵਾਰ ਬਾਕੀ ਦਾ ਉੱਦਾਂ ਪਿਆ ਪਿਆ ਖਰਾਬ ਹੋ ਜਾਂਦਾ।
ਜੀ। ਖਰਾਬ ਹੋ ਜਾਂਦਾ। ਜੀ
ਸੋ ਕਿੱਲੋ ਹੋਣ ਕਰਕੇ ਇਹਦੀ ਵਰਤੋਂ ਜਲਦੀ ਹੋ ਜਾਏਗੀ।
ਜੀ।
ਦੂਜੇ ਨੰਬਰ ਦੇ ਉੱਤੇ ਰੇਟ ਦੋ ਸੌ ਵੀਹ ਰੁਪਏ ਪ੍ਰਤੀ ਕਿੱਲੋ ਹੋਣ ਕਰਕੇ ਇੰਨੇ ਘੱਟ ਰੇਟ 'ਤੇ ਇਹ ਉਪਲਬਧ ਨਹੀਂ ਹੁੰਦਾ, ਅਤੇ ਗਰੰਟੀ ਦਾ ਜਿੱਥੇ ਯੂਨੀਵਰਸਿਟੀ ਦੀ ਸਟੈਂਪ ਲੱਗ ਗਈ ਉੱਥੇ ਗਰੰਟੀ ਦੀ ਤਾਂ ਸਵਾਲ ਹੀ ਖਤਮ ਹੋ ਜਾਂਦੇ ਆ ਕਿ ਗਰੰਟੀ ਬਿਲਕੁਲ ਅਸਲੀ ਜੋ ਆ ਟੈਸਟ ਹੋਣ ਤੋਂ ਬਾਅਦ ਹਰ ਚੀਜ਼ 'ਚ ਜਿਹੜੀ ਸਾਲਟ ਹੈਗਾ ਜਿਹੜਾ ਹਰ ਤੱਤ ਆ ਟੈਸਟ ਕਰਕੇ ਪਾਇਆ ਜਾਂਦਾ ਬਿਲਕੁਲ, ਤਾਂ ਕਿ ਪਸ਼ੂ ਦੀਆਂ ਲੋੜਾਂ ਪੂਰੀਆਂ ਹੋ ਸਕਣ।
ਜੀ। ਜੀ ਸਵਾਲ ਜੀ ਜੀ ਜੀ।
ਜਿੱਥੋਂ ਤੱਕ ਉਪਲਬਧਤਾ ਦੀ ਗੱਲ ਹੈਗੀ ਆ, ਇਹ ਜਾਂ ਤਾਂ ਅਸੀਂ ਜਿਹੜਾ ਪਸ਼ੂ ਆਹਾਰ ਵਿਭਾਗ ਸਾਡਾ ਯੂਨੀਵਰਸਿਟੀ ਲੁਧਿਆਣੇ ਵਾਲਾ, ਜਾਂ ਸਾਡੇ ਇੱਥੇ ਹੀ ਕਿਸਾਨ ਸੇਵਾ ਕੇਂਦਰ ਆ, ਉੱਥੋਂ ਲੈ ਸਕਦੇ ਆ, ਜਾਂ ਜਿੰਨੇ ਵੀ ਪੰਜਾਬ ਦੇ ਵਿੱਚ ਕ੍ਰਿਸ਼ੀ ਵਿਗਿਆਨ ਕੇਂਦਰ ਹੈਗੇ ਆ, ਚਾਹੇ ਉਹ ਮਾਲਵੇ 'ਚ ਹੋਣ, ਚਾਹੇ ਦੁਆਬੇ ਵਿੱਚ ਹੋਣ ਜਾਂ ਮਾਝੇ ਵਿੱਚ ਹੋਣ, ਸੋ ਸਾਰੇ ਹੀ ਕ੍ਰਿਸ਼ੀ ਵਿਗਿਆਨ ਕੇਂਦਰਾਂ 'ਤੇ ਅਸੀਂ ਜਦੋਂ ਵੀ ਉਹ ਸਾਡੇ ਕੋਲ ਆਉਂਦੇ ਆ, ਅਸੀਂ ਉਪਲਬਧ ਕਰਵਾ ਦਿੰਦੇ ਹੈਗੇ ਆ ਔਰ ਕਿਸਾਨ ਵੀਰ ਜਿਹੜੇ ਆ ਉੱਥੋਂ ਲੈ ਸਕਦੇ।
ਲੁਧਿਆਣੇ ਜੀ, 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 ਜੀ,
ਜੇਕਰ ਕਿਸੇ ਕ੍ਰਿਸ਼ੀ ਵਿਗਿਆਨ ਕੇਂਦਰ 'ਤੇ ਉਹਨਾਂ ਨੂੰ ਨਹੀਂ ਵੀ ਮਿਲਦਾ, ਜੇਕਰ ਉਹ ਉੱਥੇ ਦੇ ਜਿਹੜਾ ਵੀ ਸੰਬੰਧਿਤ ਐਨੀਮਲ ਸਾਇੰਸ ਨਾਲ ਡੀਲ ਕਰਦਾ ਆ, ਸਾਇੰਸਦਾਨ ਹੈਗਾ ਆ, ਸੋ ਉਹਨੂੰ ਲਿਖਾਉਣਗੇ ਤਾਂ ਇੱਥੋਂ ਲੈ ਕੇ ਜਾਊਗਾ, ਕਿਉਂਕਿ ਸਾਰੇ ਹੀ ਕ੍ਰਿਸ਼ੀ ਵਿਗਿਆਨ ਸਾਡੇ ਕੋਲੋਂ ਮਿਨਰਲ ਮਿਕਸਚਰ ਲੈ ਕੇ ਜਾਂਦੇ ਆ ਔਰ ਅਸੀਂ ਨਾਲ ਬਹੁਤੇ ਇਸ ਵੇਲੇ ਸਾਡੇ ਕੋਲ ਪ੍ਰੀਮਿਕਸ ਵੀ ਲਿਜਾਣ ਲੱਗ ਪਏ ਆ।
ਜੀ, ਸਾਇੰਸਦਾਨ ਜੀ,
ਸੋ ਜਦੋਂ ਉਹ ਜਾ ਕੇ ਮੰਗਣਗੇ ਤਾਂ ਯਕੀਨਨ ਉਹਨਾਂ ਨੂੰ ਉੱਥੇ ਉਪਲਬਧ ਹੋ ਜਾਏਗਾ।
ਜੀ ਜੀ ਡਾਕਟਰ ਸਾਹਿਬ, ਸੋ ਡਾਕਟਰ ਸਾਹਿਬ ਨੇ ਆਪਾਂ ਨੂੰ ਜਿਹੜਾ ਫੋਰਟੀਫਾਈਡ ਡੇਅਰੀ ਪ੍ਰੀਮਿਕਸ, ਉਹਦਾ ਡੇਅਰੀ ਪਸ਼ੂਆਂ ਵਾਸਤੇ ਕੀ ਕੀ ਫਾਇਦੇ ਨੇ, ਬੜੇ ਵਿਸਤਾਰ ਨਾਲ ਦੱਸਿਆ, ਕਿੱਥੋਂ ਕਿੱਥੋਂ ਉਪਲਬਧ ਹੋਊਗਾ, ਕਿੰਨੇ ਰੇਟ 'ਚ ਉਪਲਬਧ ਹੋਊਗਾ, ਇਹ ਸਾਰਾ ਕੁਝ ਡਾਕਟਰ ਸਾਹਿਬ ਨੇ ਆਪਾਂ ਨੂੰ ਬਹੁਤ ਹੀ ਸਿੰਪਲ ਭਾਸ਼ਾ ਦੇ ਵਿੱਚ ਦੱਸਿਆ। ਤੇ ਮੈਨੂੰ ਉਮੀਦ ਹੈ ਵੀ ਜਿਹੜੇ ਸਾਡੇ ਅਗਾਂਹ ਵਧੂ ਪਸ਼ੂ ਪਾਲਕ ਵੀਰ ਨੇ, ਉਹ ਇਸ ਜਿਹੜਾ ਉਹਨਾਂ ਲਈ ਹੀ ਬਣਾਇਆ ਗਿਆ ਹੈ ਫੋਰਟੀਫਾਈਡ ਡੇਅਰੀ ਪ੍ਰੀਮਿਕਸ, ਉਹਦੀ ਵਰਤੋਂ ਕਰਕੇ ਆਪਣੇ ਵਡਮੁੱਲੇ ਪਸ਼ੂਆਂ ਤੋਂ ਵਧੇਰੇ ਦੁੱਧ ਲੈਣ ਵਿੱਚ ਕਾਮਯਾਬ ਹੋ ਸਕਣਗੇ। ਡਾਕਟਰ ਸਾਹਿਬ, ਤੁਹਾਡਾ ਇਸ ਪ੍ਰੋਗਰਾਮ 'ਚ ਆਉਣ 'ਚ ਬਹੁਤ ਬਹੁਤ ਧੰਨਵਾਦ।
ਧੰਨਵਾਦ।
ਧੰਨਵਾਦ।